ਬੇਨਤੀ ਕਰਦੇ ਹਾਂ ਮੋਦੀ ਸਰਕਾਰ ਨੂੰ ਵੀ ਇਹਨਾਂ ਨੂੰ ਅੱਗੇ ਜਾਣ ਦਿਓ, ਇਹ ਬਾਰਡਰਾਂ ਨੂੰ ਖੋਲ੍ਹੋ, ਇਹ ਲੋਕਾਂ 'ਚ ਨਾ ਇਹੋ ਜਿਹਾ ਰੋਸ ਪੈਦਾ ਕਰੋ ਵੀ ਜਿਹੜਾ ਕਿ ਦੁਬਾਰੋਂ ਇਸ ਦਾ ਭੁਗਤਾਨ ਗਲਤ ਹੋ ਸਕਦਾ ਹੈ। ਦੂਜੀ ਗੱਲ ਇਹ ਹੈ ਵੀ ਜਿਹੜਾ ਬੱਚਾ ਮਰਿਆ ਉਹਦੇ ਸਹੀ ਸਹੀ ਢੰਗ ਨਾਲ ਜਿਹੜੇ ਬੰਦਿਆਂ ਨੇ ਮਾਰਿਆ ਉਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ। ਹੋ ਸਕਦਾ ਵੀ ਜਿਹੜਾ ਉਸ ਦਾ ਗ੍ਰਹਿ ਮੰਤਰੀ ਆ ਵੀ ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂ ਉਹਨੇ ਇਹੋ ਜਿਹੇ ਆਰਡਰ ਦਿੱਤੇ ਗੋਲੀ ਚਲਾਉਣ।
ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਹੋ ਗਿਆ ਜਿਵੇਂ ਭਾਰਤ ਪਾਕਿਸਤਾਨ ਦਾ ਬਾਰਡਰ ਹੋ ਗਿਆ ਆਪਣਾ ਜਿਹੜਾ?
ਇਹੀ ਗੱਲ ਕਹਿ ਰਿਹਾ ਵੀ ਇਹਨੂੰ ਬਾਰਡਰਾਂ ਨੂੰ ਖੋਲ੍ਹਿਆ ਜਾਵੇ, ਇਹਦਾ ਵੱਡਾ ਨੁਕਸਾਨ ਹੋ ਸਕਦਾ। ਪਾਕਿਸਤਾਨ ਤੇ ਇੰਡੀਆ ਦਾ ਊਈਂ ਪਹਿਲਾਂ ਹੀ ਬਹੁਤ ਫਰਕ ਆ ਵਿੱਚ, ਇਹਨੂੰ ਇੱਥੇ ਪੰਜਾਬ ਤੇ ਹਰਿਆਣੇ ਨੂੰ ਨਾ ਕਰਿਆ ਜਾਵੇ। ਮੰਗਾਂ ਤਾਂ ਪਹਿਲੀ ਮੰਗ ਤਾਂ ਆਹੀ ਆ ਵੀ ਜਿਹੜਾ ਬੰਦਿਆਂ ਨੇ ਐਡਾ ਜੁਰਮ ਕੀਤਾ ਗੋਲੀਆਂ ਚਲਾ ਕੇ, ਪਹਿਲਾਂ ਤਾਂ ਇਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ। ਫਿਰ ਜਿਹੜਾ ਪ੍ਰਧਾਨ ਮੰਤਰੀ ਨੇ ਆਪ ਦੇ ਬੋਲ ਕੇ ਵਾਅਦਾ ਕੀਤਾ ਸੀ ਵੀ ਮੈਂ MSP ਦਊਂਗਾ, ਉਹ ਦੇਣੀ ਚਾਹੀਦੀ ਆ ਪਹਿਲਾਂ। ਫਿਰ ਕਰਜ਼ ਮਾਫੀ ਦੀ ਆ ਜਿਹੜੀ ਲੋਕ ਕਿਸਾਨਾਂ ਦੀ ਮੰਗ ਆ ਉਹ ਪੂਰੀ ਕਰਨੀ ਚਾਹੀਦੀ ਆ। ਵੱਡੇ ਘਰਾਣਿਆਂ ਦੇ ਵੀ ਘਰਾਣਿਆਂ ਦਾ ਉਹ ਮਾਫ ਕਰਿਆ ਜਾ ਰਿਹਾ ਕਰਜ਼ਾ, ਤਾਂ ਸਾਡੇ ਕਿਸਾਨਾਂ ਦਾ ਕਿਉਂ ਨਹੀਂ ਕਰਿਆ ਜਾਂਦਾ?
ਜਿਹੜਾ ਅੱਜ ਦਾ ਕੈਂਡਲ ਮਾਰਚ ਹੈ, ਇਹ ਸੈਂਟਰ ਸਰਕਾਰ ਦੀਆਂ ਜਿਹੜੀਆਂ ਕਿਸਾਨ ਵਿਰੋਧੀ ਨੀਤੀਆਂ ਹੈ, ਕਿਸਾਨਾਂ ਨੂੰ ਮਾਰਨ ਦੀਆਂ ਜੋ ਨੀਤੀਆਂ ਹੈ, ਉਸ ਦੇ ਵਿਰੋਧ 'ਚ ਖਾਸ ਕਰਕੇ ਜੋ ਸ਼ੁਭਕਰਨ ਸਿੰਘ ਨੌਜਵਾਨ ਜਿਸ ਦਾ ਗੋਲੀ ਮਾਰ ਕੇ ਸਰਕਾਰ ਨੇ ਮਰਡਰ ਕੀਤਾ ਹੈ, ਉੱਥੋਂ ਦੀ ਪੁਲਿਸ ਨੇ ਮਰਡਰ ਕੀਤਾ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ, ਉਸ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਅੱਜ ਦਾ ਇਹ ਕੈਂਡਲ ਮਾਰਚ ਨਾਭਾ ਵਿਖੇ ਸਮੂਹ ਨਾਭਾ ਨਿਵਾਸੀਆਂ ਵੱਲੋਂ ਕੀਤਾ ਗਿਆ। ਕਮਾਲ ਦੀ ਗੱਲ ਔਰ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜਾ ਪੰਜਾਬ ਹਰਿਆਣੇ ਦਾ ਬਾਰਡਰ ਹੈ, ਹਰਿਆਣਾ ਸਰਕਾਰ ਤੇ ਉੱਥੋਂ ਦੀ ਫੋਰਸ ਪੰਜਾਬੀਆਂ ਤੇ ਕਿਸਾਨਾਂ ਤੇ ਨੌਜਵਾਨਾਂ ਤੇ ਇਸ ਤਰ੍ਹਾਂ ਹਮਲਾ ਕਰ ਰਹੀ ਹੈ ਜਿਸ ਤਰ੍ਹਾਂ ਇਹ ਹਮਲਾ ਪਾਕਿਸਤਾਨ ਤੇ ਕੀਤਾ ਜਾ ਰਿਹਾ। ਬੜੇ ਸ਼ਰਮ ਨਾਲ ਇਹ ਕਹਿਣਾ ਪੈ ਰਿਹਾ ਹੈ ਕਿ ਜਿੱਥੋਂ ਪੰਜਾਬ ਦੇ ਨੌਜਵਾਨਾਂ ਨੂੰ ਸੈਂਟਰ ਸਰਕਾਰ ਤੋਂ ਉਮੀਦ ਸੀ ਵੀ ਸਾਨੂੰ ਇਹ MSP ਦੇਣਗੇ, ਕਿਸਾਨਾਂ ਨਾਲ ਖੜਨਗੇ, ਪਰ ਜਿਹੜਾ ਮੋਦੀ ਸਾਹਿਬ ਨੇ ਪਹਿਲਾਂ ਵੀ ਬਿਆਨ ਦਿੱਤਾ ਹੈ, ਅੱਜ ਤੋਂ ਪਹਿਲਾਂ ਜਿਹੜਾ ਅੰਦੋਲਨ ਹੋਇਆ ਉਹਦੇ ਵਿੱਚ ਤਿੰਨ ਕਾਨੂੰਨਾਂ ਨੂੰ ਖਤਮ ਕਰਨ ਦੇ ਬਾਵਜੂਦ ਵੀ ਸਾਡੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਨਹੀਂ ਉਠਾਈ, ਆਪਣੇ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਗਏ।